ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਪਣਾ ਪੰਜਾਬੀ ਵਿਆਕਰਣ ਦਾ ਟੌਪਿਕ ਹੈਗਾ ਵਾਚ। ਸਭ ਤੋਂ ਪਹਿਲਾਂ ਦੇਖੋ ਜੀ ਵਾਚ, ਜਿਸ ਨੂੰ ਕਿ ਅੰਗਰੇਜ਼ੀ ਦੇ ਵਿੱਚ ਵੌਇਸ ਆਖਦੇ ਹਨ। ਕਹਿੰਦੇ ਇਸ ਵਿੱਚ ਕਰਤਾ, ਕਰਮ ਆਦਿ ਦੇ ਪ੍ਰਧਾਨ ਹੋਣ ਦੀ ਜਾਣਕਾਰੀ ਮਿਲਦੀ ਹੈ। ਕਹਿਣ ਦਾ ਭਾਵ ਇਹ ਹੈ, ਪੰਜਾਬੀ ਦਾ ਕੋਈ ਵੀ ਵਾਕ ਆ, ਉਹਦੇ ਵਿੱਚ ਕਰਤਾ ਵੀ ਹੋਊਗਾ, ਕਰਮ ਵੀ ਹੋਊਗਾ ਤੇ ਕਿਰਿਆ ਵੀ ਹੋਊਗੀ। ਹੁਣ ਇੱਥੇ ਜਿਹੜੀ ਕਿਰਿਆ ਉਹ ਆਪਦਾ ਰੂਪ ਬਦਲ ਲੈਂਦੀ ਆ, ਸੋ ਬਦਲੇ ਹੋਏ ਰੂਪ ਨੂੰ ਆਪਾਂ ਕੀ ਆਖਾਂਗੇ ਜੀ? ਵਾਚ ਕਹਾਂਗੇ। ਪੰਜਾਬੀ ਵਿੱਚ ਜਿਹੜਾ ਵਾਚ ਆ, ਇਹ ਤਿੰਨ ਤਰ੍ਹਾਂ ਦਾ ਹੁੰਦਾ। ਪਹਿਲਾ ਹੈਗਾ ਕਰਤਰੀ ਵਾਚ, ਦੂਸਰਾ ਹੈਗਾ ਕਰਮਣੀ ਵਾਚ ਤੇ ਤੀਸਰਾ ਹੈਗਾ ਭਾਵ ਵਾਚ। ਪਹਿਲਾ ਹੈਗਾ ਕਰਤਰੀ ਵਾਚ, ਯਾਨੀ ਕਿ ਐਕਟਿਵ ਵੌਇਸ। ਕਹਿੰਦੇ ਇਸ ਵਿੱਚ ਕਰਤਾ ਪ੍ਰਧਾਨ ਹੁੰਦਾ ਹੈ। ਕਰਤਾ ਤੋਂ ਕੀ ਬਣ ਗਿਆ ਜੀ? ਕਰਤਰੀ ਵਾਚ। ਜਿਹੜਾ ਕਰਤਾ ਇਹਦੇ ਵਿੱਚ ਉਹ ਆਪਦਾ ਜਿਹੜਾ ਕੰਮ ਆ ਉਹ ਖੁਦ ਕਰੂਗਾ। ਇਹਦੀ ਐਗਜ਼ਾਮਪਲ ਦੇਖੋ, ਅਮਨ ਰੋਟੀ ਖਾਂਦਾ ਹੈ। ਇਸ ਵਿੱਚ ਅਮਨ ਕੀ ਹੈ ਜੀ? ਅਮਨ ਹੈਗਾ ਕਰਤਾ। ਰੋਟੀ ਕੌਣ ਖਾ ਰਿਹਾ? ਅਮਨ ਖਾ ਰਿਹਾ। ਰੋਟੀ ਖਾਂਦਾ ਹੈ ਕਹਿਣ ਦਾ ਭਾਵ ਇਹ ਸਾਰਾ ਕੀ ਹੈ ਜੀ? ਕਿਰਿਆ ਵਾਕਾਂਸ਼ ਆ। ਇਹਨੂੰ ਆਪਾਂ ਐਕਟਿਵ ਵੌਇਸ ਵੀ ਕਹਿ ਦਾਂਗੇ। ਠੀਕ ਹੈ ਜੀ। ਜਿਹਦੇ ਵਿੱਚ ਕਰਤਾ ਪ੍ਰਧਾਨ ਹੋਊਗਾ ਉਹਨੂੰ ਆਪਾਂ ਕੀ ਕਹਾਂਗੇ ਜੀ? ਕਰਤਰੀ ਵਾਚ। ਇਹਦੀ ਦੂਸਰੀ ਐਗਜ਼ਾਮਪਲ, ਕਹਿੰਦੇ ਅਸੀਂ ਕੰਮ ਨਹੀਂ ਕਰਾਂਗੇ। ਇਹਦੇ ਵਿੱਚ ਅਸੀਂ ਕੀ ਹੋ ਗਿਆ ਜੀ? ਅਸੀਂ ਹੋ ਗਿਆ ਕਰਤਾ। ਕੰਮ ਨਹੀਂ ਕਰਾਂਗੇ ਉਹ ਕੀ ਹੋ ਗਿਆ ਜੀ? ਸਾਰਾ ਐਕਟਿਵ ਵੌਇਸ ਹੋ ਗਿਆ। ਕਹਿਣ ਦਾ ਭਾਵ ਕੀ ਹੈ? ਕਿਰਿਆ ਵਾਕਾਂਸ਼ ਹੋ ਗਿਆ। ਦੂਸਰਾ ਹੈਗਾ ਕਰਮਣੀ ਵਾਚ, ਯਾਨੀ ਕਿ ਪੈਸਿਵ ਵੌਇਸ। ਕਹਿੰਦੇ ਇਸ ਵਿੱਚ ਕਰਮ ਮੁੱਖ ਬਣ ਜਾਂਦਾ ਹੈ। ਜਿਹੜਾ ਕਰਮ ਆ ਉਹ ਪਹਿਲਾਂ ਮੂਹਰੇ ਆ ਜਾਊਗਾ ਜੀ, ਕਰਤਾ ਪਿੱਛੇ ਵਗ ਜਾਊਗਾ। ਕਰਮ ਤੋਂ ਇਹਨਾਂ ਨੇ ਕੀ ਬਣਾਤਾ? ਕਰਮਣੀ ਵਾਚ। ਅਤੇ ਜਿਹੜਾ ਕਰਤਾ ਗੁਪਤ ਜਾਂ ਦੂਜੇ ਪਿਛੋਕੜ 'ਚ ਹੁੰਦਾ ਹੈ, ਕਰਤਾ ਪਿੱਛੇ ਵਗ ਜਾਊਗਾ, ਕਰਮ ਅੱਗੇ ਆ ਜਾਊਗਾ। ਹੁਣ ਇਹਦੀ ਐਗਜ਼ਾਮਪਲ ਦੇਖੋ, ਕਹਿੰਦੇ ਰੋਟੀ ਅਮਨ ਵੱਲੋਂ ਖਾਧੀ ਜਾਂਦੀ ਹੈ। ਤਾਂ ਕਹਿਣ ਦਾ ਭਾਵ ਜਿਹੜੀ ਰੋਟੀ ਆ ਉਹ ਕੀ ਬਣ ਗਈ? ਮੁੱਖ ਬਣ ਗਈ। ਕਿਹਦੇ ਵੱਲੋਂ ਖਾਧੀ ਜਾਂਦੀ ਹੈ ਜੀ? ਅਮਨ ਵੱਲੋਂ ਖਾਧੀ ਜਾਂਦੀ ਆ। ਤਾਂ ਇਹ ਸਾਰਾ ਕੀ ਹੋ ਗਿਆ ਜੀ? ਇਹ ਸਾਰਾ ਹੋ ਗਿਆ ਪੈਸਿਵ ਵੌਇਸ, ਕਿਰਿਆ ਵਾਕਾਂਸ਼ ਹੋ ਗਿਆ ਜਿਹਨੂੰ ਆਪਾਂ ਕਹਿ ਸਕਦੇ ਹਾਂ। ਕੰਮ ਕਿਹਦੇ ਵੱਲੋਂ ਹੋ ਰਿਹਾ ਹੈਗਾ? ਅਮਨ ਵੱਲੋਂ ਹੋ ਰਿਹਾ। ਰੋਟੀ ਅਮਨ ਵੱਲੋਂ ਖਾਧੀ ਜਾ ਰਹੀ ਹੈ ਜੀ, ਤੇ ਇਹਨੂੰ ਆਪਾਂ ਕੀ ਕਹਾਂਗੇ? ਕਰਮਣੀ ਵਾਚ। ਤੀਸਰਾ ਹੈਗਾ ਭਾਵ ਵਾਚ। ਇਹਦੇ ਤਾਂ ਨਾਮ ਤੋਂ ਹੀ ਪਤਾ ਚੱਲ ਰਿਹਾ, ਜਿਹਦੇ ਵਿੱਚ ਜਿਹੜਾ ਭਾਵ ਆ ਉਹ ਮੁੱਖ ਹੋਊਗਾ ਜੀ। ਕਹਿੰਦੇ ਜਦੋਂ ਕੋਈ ਭਾਵ ਪ੍ਰਧਾਨ ਰੂਪ ਵਿੱਚ ਆਵੇ ਤਾਂ ਉਹਨੂੰ ਆਪਾਂ ਕੀ ਕਹਾਂਗੇ ਜੀ? ਭਾਵ ਵਾਚ ਆਖਿਆ ਜਾਊਗਾ। ਇਹਦੀ ਉਦਾਹਰਨ ਦੇਖੋ, ਕਹਿੰਦੇ ਭੁੱਖੇ ਢਿੱਡ ਭਗਤੀ ਨਹੀਂ ਹੁੰਦੀ। ਇਹਦੇ ਵਿੱਚ ਜਿਹੜਾ ਭਗਤੀ ਸ਼ਬਦ ਆ ਉਹ ਕੀ ਹੈ ਜੀ? ਭਾਵ ਵਾਚ ਆ। ਤੇ ਬਾਕੀ ਸਾਰਾ ਕੀ ਹੋ ਗਿਆ? ਕਿਰਿਆ ਵਾਕਾਂਸ਼ ਹੋ ਗਿਆ। ਕਹਿੰਦੇ ਸੈਕਿੰਡ, ਅੱਜ ਬਹੁਤ ਪੜਿਆ ਗਿਆ। ਕਿੰਨਾ ਕੁ ਪੜਿਆ ਗਿਆ ਜੀ? ਬਹੁਤ ਪੜਿਆ ਗਿਆ। ਤੇ ਇਹਨੂੰ ਆਪਾਂ ਕੀ ਕਹਾਂਗੇ ਜੀ? ਇਹ ਕੀ ਹੋ ਗਿਆ? ਭਾਵ ਵਾਚ ਹੋ ਗਿਆ। ਆਪਾਂ ਨੂੰ ਐ ਨਹੀਂ ਦੱਸਿਆ ਗਿਆ ਵੀ ਕਿੰਨਾ ਪੜਿਆ ਗਿਆ, ਬਹੁਤ ਪੜਿਆ ਗਿਆ, ਤੇ ਇਹਨੂੰ ਆਪਾਂ ਕੀ ਕਹਾਂਗੇ ਜੀ? ਭਾਵ ਵਾਚ। ਧੰਨਵਾਦ ਜੀ।